ਤੇ ਜਿਹਨੇ ਬੇਅਦਬੀ ਕੀਤੀ ਉਹ ਬੰਦਾ ਸ਼ਰੇਆਮ ਘੁੰਮ ਰਿਹਾ ਹੈ ਤੇ ਸਿੰਘਾਂ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਆਪਣੇ ਆਪ ਸੱਟਾਂ ਲਾ ਲੀਆਂ।
ਬੈਠੇ ਨੇ ਉੱਥੇ ਇਨਸਾਨ ਨਹੀਂ, ਖੁਸਰੇ ਬੈਠੇ ਨੇ ਐਸੀ।
ਇੱਥੋਂ
ਜੀ ਜੀ
ਚੜਾਈ ਕਰਦੇ ਨਾ, ਉਹ ਇੱਥੇ ਜਿੰਦਾ ਨਹੀਂ, ਹਸਪੀਟਲ ਨਹੀਂ ਜਾਂਦਾ ਸੀਗਾ। ਉਹ ਚੜਾਈ ਕਰ ਜਾਵੇ ਆ।
ਕਿਹੜੇ ਪਿੰਡ ਦੀ ਘਟਨਾ ਬਾਬਾ ਜੀ?
ਇਹ ਬੇਅਦਬੀ ਹੋਈ ਹੈ, ਬੇਅਦਬੀ ਮਹਾਰਾਜ ਦੀ, ਉਹ ਆਪਣੇ ਆਪ ਦੇਖੂਗਾ।
ਰੋਜ਼ ਵਜੋਂ
ਇਹ ਧੱਕਾ ਕਰ ਰਹੀ ਹੈ ਪ੍ਰਸ਼ਾਸਨ ਸਾਰੀ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਗੋਲੂ ਕਾ ਮੋੜ ਫਾਜ਼ਿਲਕੇ ਹਾਈਵੇ ਠੱਪ ਕਰ ਦਿੱਤਾ ਨਿਹੰਗ ਸਿੰਘ ਫੌਜਾਂ ਨੇ। ਮਾਮਲਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੰਦਾ ਸ਼ਰਾਬ ਪੀ ਕੇ ਟੁੰਨ ਹੋ ਕੇ ਡਿੱਗ ਪਿਆ। ਇਹ ਘਟਨਾ ਪਿੰਡ ਉਤਬੜ ਘਾਟੇ ਗੁਰੂ ਹਰਸਹਾਏ ਦੀ ਹੈ। ਪ੍ਰਸ਼ਾਸਨ ਨੇ ਉਲਟਾ ਨਿਹੰਗਾਂ ਸਿੰਘਾਂ ਨੂੰ ਚੁੱਕ ਕੇ ਅੰਦਰ ਸੁੱਟਿਆ। ਆਓ ਸੁਣਦੇ ਹਾਂ ਇੱਥੋਂ ਦੀਆਂ ਨਿਹੰਗ ਸਿੰਘ ਫੌਜਾਂ ਦਾ ਕੀ ਕਹਿਣਾ ਹੈ। ਦੋਸਤੋ, ਇਸ ਵੀਡੀਓ ਨੂੰ ਤੋਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਸਿੰਘ ਸਾਹਿਬ ਜੀ।
ਹਾਂਜੀ ਬਾਬਾ ਜੀ, ਥੋੜਾ ਪਹਿਰਾ ਕਰੋ, ਮੈਂ ਨਾ ਸਵੇਰੇ ਦਾ ਦੁਖੀ ਆ, ਸਾਥ ਨਹੀਂ ਕੋਈ ਦਿੰਦਾ।
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਇਹ ਬੇਅਦਬੀ ਹੋਈ ਹੈ, ਬੇਅਦਬੀ ਮਹਾਰਾਜ ਦੀ, ਉਹ ਆਪਣੇ ਆਪ ਦੇਖੂਗਾ।
ਰੋਜ਼ ਵਜੋਂ
ਇਹ ਧੱਕਾ ਕਰ ਰਹੀ ਹੈ ਪ੍ਰਸ਼ਾਸਨ ਸਾਰੀ, ਇਹ ਧੱਕਾ ਕਰ ਰਹੀ ਹੈ ਪ੍ਰਸ਼ਾਸਨ, ਇੱਥੋਂ ਦੇ ਐਮਐਲਏ ਧੱਕਾ ਕਰ ਰਹੇ ਨੇ।
ਕੀ ਮਾਮਲਾ ਸੀਗਾ ਇਹ ਜੋ
ਮਾਮਲਾ ਬੇਅਦਬੀ ਦਾ, ਚਾਰ ਮਹੀਨੇ ਹੋ ਗਏ ਪਰਚਾ ਕੱਟਿਆਂ ਨੂੰ ਤੇ ਜਿਹਨੇ ਬੇਅਦਬੀ ਕੀਤੀ ਉਹ ਬੰਦਾ ਸ਼ਰੇਆਮ ਘੁੰਮ ਰਿਹਾ ਹੈ ਤੇ ਸਿੰਘਾਂ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਆਪਣੇ ਆਪ ਸੱਟਾਂ ਲਾ ਲੀਆਂ ਤੇ ਉਲਟਾ ਕਹਿੰਦਾ ਵੀ ਇਹਨਾਂ ਕਾਰਵਾਈ ਕੀਤੀ ਹੈ।
ਕੀ ਤੁਸੀਂ ਇਸ ਬਾਬਤ ਪੁਲਿਸ ਨੂੰ ਮਿਲੇ, ਮੰਗ ਕੀਤੀ ਸੀ?
ਮਿਲੇ, ਫੋਨ ਕੀਤਾ, ਪਰਚਾ ਸਿੰਘਾਂ ਨੇ ਕਟਵਾਇਆ ਸੀ, ਇਹਨਾਂ ਨੇ ਨਹੀਂ ਕੀਤਾ ਪਰਚਾ। ਵੀਡੀਓ ਪਈ ਹੈ। ਸਾਨੂੰ ਸਿੰਘਾਂ ਨੂੰ ਇਹ ਦਿਲਾਸਾ ਦਿੱਤਾ। ਦੇਖੋ ਜੀ, ਸਿੰਘਾਂ ਨੂੰ ਵੀ ਇਹਨਾਂ ਦਿਲਾਸਾ ਦੇ ਕੇ ਰੱਖਿਆ। ਇਹ ਸਿੰਘਾਂ ਨੂੰ ਕਹਿੰਦੇ ਸੀਗੇ ਵੀ ਤੁਸੀਂ ਆਓ, ਦਰਖਾਸਤ ਦਿਓ, ਦਰਖਾਸਤ ਦੇ ਕੇ ਚਲੇ ਜਾਓ ਜੀ। ਇਹਨਾਂ ਨੇ ਬਕਾਇਦਾ ਅੰਦਰੋਂ ਗੇਟ ਲਵਾ ਲਿਆ ਸਿੰਘਾਂ ਨੂੰ ਅੰਦਰ ਬਿਠਾ ਕੇ, ਕਿਉਂਕਿ ਰਾਤ ਦਾ ਸਮਾਂ ਸੀ, ਰਾਤ ਦਾ ਸਮਾਂ ਸੀ। ਇਹਨਾਂ ਨੇ ਗੇਟ ਸਿੰਘਾਂ ਨੂੰ, ਅਜੇ ਵੀ ਸਿੰਘ ਸਾਡੇ ਉੱਤੇ ਅੰਦਰ ਬੈਠੇ ਆ, ਪੰਜ ਪੰਜ ਸਿੰਘ ਅੰਦਰ ਬੈਠੇ ਆ। ਸਵੇਰ ਦਾ ਇਹਨਾਂ ਕੋਈ ਪਾਣੀ ਜੋ ਇਹਨਾਂ ਪੁਲਿਸ ਸਟੇਸ਼ਨ ਅੰਦਰ ਥਾਣੇ ਦੇ ਵਿੱਚ ਗੁਰੂ ਸਾਹਿਬ
ਕਿੱਥੇ ਅੰਦਰ ਬੈਠੇ ਜੀ? ਤੁਸੀਂ ਤਾਂ ਕਹਿ ਰਹੇ ਬੇਅਦਬੀ ਦਾ ਮਾਮਲਾ ਹੈ, ਉਸ ਦਾ ਪਰਚਾ ਦਰਜ ਹੈ, ਉਸ ਨੂੰ ਅੰਦਰ ਨਹੀਂ ਬਿਠਾਇਆ ਗਿਆ।
ਉਹ ਜੀ ਜੀ ਆ ਬਸ ਸਿੰਘਾਂ ਨੇ ਜੋ ਫਿਰ ਸਿੰਘ ਫੜਦੇ ਆ, ਬੰਦੇ ਨੂੰ ਫੜਨ ਗਏ ਸੀਗੇ, ਇਹ ਨਹੀਂ ਚੱਕਦੇ ਬੰਦੇ ਤੇ, ਕਿਉਂਕਿ ਉਹਨਾਂ ਦੇ ਸਰਪੰਚ ਨੇ, ਉਹਨਾਂ ਦੇ ਐਮਐਲਏ ਨੇ, ਉਹ ਤਾਂ ਨਹੀਂ ਕਾਰਵਾਈ ਕਰਦੇ।
ਤੁਹਾਡੇ ਸਿੰਘ ਕਿਵੇਂ ਕਿਉਂ ਅੰਦਰ ਬਾਏ ਕਿਉਂ ਬਾਏ?
ਪੁਲਿਸ ਵਾਲੇ ਧਮਕੀਆਂ ਉਲਟਾ ਇੱਥੇ ਦੇ ਰਹੇ ਨੇ, ਸਾਹਮਣੇ ਦੇ ਰਹੇ ਨੇ, ਕਹਿੰਦੇ ਤੁਹਾਡੇ ਤੇ ਪਰਚਾ ਕਰਾਂਗੇ, ਸਾਰੀ ਫੌਜ ਤੇ ਪਰਚਾ ਕਰਾਂਗੇ।
ਬਾਬਾ ਜੀ, ਬੇਅਦ- ਸਿੰਘ
ਬਾਬਾ ਜੀ, ਹੁਣ ਮਸਲਾ ਬੇਅਦਬੀ ਦਾ ਹੈ ਕਿ ਸਿੰਘਾਂ ਨੂੰ ਛਡਾਉਣ ਦਾ ਹੈ?
ਇਹ ਇਹਦੇ
ਦੋਨੇ ਹੀ ਮਸਲੇ ਆ ਜੀ। ਸਿੰਘ ਸਾਹਿਬ, ਬੇਅਦਬੀ ਦਾ ਮਸਲਾ ਕਿੱਥੋਂ ਦਾ ਹੈਗਾ?
ਇਹ ਸਿੰਘਾਂ, ਇਹ ਬੇਅਦਬੀ ਦਾ ਮਸਲਾ ਹੈ।
ਕਿੱਥੋਂ ਦਾ ਜੀ?
ਬੇਅਦਬੀ
ਪੁਲਿਸ ਤਾਂ ਕਹਿ ਰਹੀ ਹੈ ਨਾ ਵੀ ਤੁਸੀਂ ਹੁਣ ਮਾਰਕਟਾਈ ਕੀਤੀ ਔਰ ਪੁਲਿਸ ਤੁਹਾਡੇ ਤੇ ਪਰਚੇ ਦਰਜ ਕਰਨ ਦੀ ਗੱਲ ਕਹਿ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਉਹ ਸਾਰਾ ਉਹ ਸਾਰਾ ਪ- ਪਿੰਡ ਗਵਾਹ ਏ। ਅਸੀਂ ਮਾਰ ਕੁਟਾਈ ਕਰਦੇ ਨਾ, ਉਹ ਇੱਥੇ ਜਿੰਦਾ ਨਹੀਂ, ਹਸਪੀਟਲ ਨਹੀਂ ਜਾਂਦਾ ਸੀਗਾ। ਉਹ ਚੜਾਈ ਕਰ ਜਾਵੇ ਆ।
ਕਿਹੜੇ ਪਿੰਡ ਦੀ ਘਟਨਾ ਬਾਬਾ ਜੀ?
ਹੁਣ ਤੁਹਾਡੀ ਕੀ ਮੰਗ ਹੈ?
ਬਾਬਾ ਜੀ, ਕਿਹੜੇ ਪਿੰਡ ਦੀ ਘਟਨਾ?
ਸਾਡੀ ਮੰਗ ਹੈ ਸਿੰਘਾਂ ਨੂੰ ਛੱਡਣ, ਜਿਹੜਾ ਬੇਅਦਬੀ ਦਾ ਕੇਸ ਹੈ ਉਹਦੇ ਕਾਰਵਾਈ ਕਰਨ, ਚ- ਵਿੱਚ ਕਰਨ ਉਹਨੂੰ।
ਬਾਬਾ ਜੀ, ਕਿਹੜੇ ਪਿੰਡ ਦੀ ਘਟਨਾ ਹੈ?
ਜੇਕਰ ਤੁਰੰਤ ਨਹੀਂ ਛੱਡਿਆ ਜਾਂਦਾ ਤਾਂ ਕੀ ਤੁਹਾਡਾ ਐਕਸ਼ਨ ਹੋਏਗਾ?
ਅਸੀਂ ਇੱਥੇ ਹੀ ਬੈਠਣਾ, ਫੌਜਾਂ ਪਹਿਰਾ ਕਰਨਗੀਆਂ, ਫੌਜਾਂ ਹੋਰ ਵੀ ਆ ਰਹੇ ਆ।
ਬਾਬਾ ਜੀ, ਘਟਨਾ ਕਿਸ ਪਿੰਡ ਦੀ ਹੈ ਜੀ?
ਕਿਹੜੇ ਪਿੰਡ ਦੀ ਘਟਨਾ ਹੈ ਬਾਬਾ ਜੀ?
ਘਟਨਾ ਗੁਪਤ ਦਿਨ ਪਾਟਾ।
ਕਿ ਕਿਸ ਤਰ੍ਹਾਂ ਰੋਡ ਨੂੰ ਜਾਮ ਕੀਤਾ ਗਿਆ ਹੈ, ਦੂਰ ਦੂਰ ਤੱਕ ਵਾਹਨਾਂ ਦੀਆਂ ਲਾਈਨਾਂ ਲੱਗ
ਕੁਤਬਗੜ੍ਹ ਪਾਟਾ ਜੀ।
ਬੜਾ ਧੱਕਾ ਕਰ ਰਹੀ ਹੈ ਪ੍ਰਸ਼ਾਸਨ, ਬੜਾ ਧੱਕਾ।
ਬਾਬਾ ਜੀ, ਬਾਬਾ ਜੀ, ਇੱਕ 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 ਮਿੰਟ ਬਾਬਾ ਜੀ।
ਹਾਂ, ਧਮਕੀਆਂ ਦੇ ਰਹੇ ਨੇ, ਧਮਕੀਆਂ। ਡਿਪਟੀ ਸਾਹਿਬ ਧਮਕੀਆਂ ਦੇ ਰਹੇ ਨੇ ਸਾਨੂੰ, ਸ਼ਰੇਆਮ ਕਹਿੰਦੇ ਤੁਹਾਨੂੰ ਅੰਦਰ ਕਰ ਦਾਂਗੇ।
ਬਾਬਾ ਜੀ, ਜਿਹੜੀ ਤੁਸੀਂ ਗੱਲ ਕਰਦੇ ਹੋ ਬੇਅਦਬੀ ਦਾ ਕਾਂਡ ਹੋਇਆ, ਕੀ ਹੋਇਆ ਕੀ ਅਸਲ 'ਚ?
ਇਹ ਅੰਦਰ ਦਾਰੂ ਪੀ ਕੇ ਵੜਿਆ ਹੈ।
ਚੱਪਲਾਂ ਪਾ ਕੇ, ਜੋੜਾ ਪਾ ਕੇ ਅੰਦਰ ਵੜਿਆ ਹਾਂ, ਗੁਰਦੁਆਰਾ ਸਾਹਿਬ 'ਚ।
ਗੁਰਦੁਆਰਾ ਸਾਹਿਬ 'ਚ? ਕੌਣ ਬੰਦਾ, ਕੀ ਨਾਮ ਉਹਦਾ?
ਇਹ ਨਾਮ ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ।
ਕਿੰਨੇ ਦਿਨ ਹੋ ਗਏ ਇਸ ਮਾਮਲੇ ਨੂੰ?
ਚਾਰ ਮਹੀਨੇ ਹੋ ਗਏ ਪਰਚੇ ਕੱਟੇ ਨੂੰ।
ਫਿਰ ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ?
ਤੇ ਉਹ ਘਰੇ ਘੁੰਮਦਾ ਸ਼ਰੇਆਮ, ਬਸ ਉੱਥੋਂ ਜਾਂਦੀ ਹੈ ਪੁਲਿਸ, ਦੇਖ ਕੇ ਆ ਜਾਂਦੀ ਹੈ ਸ਼ਰੇਆਮ,
ਉਹ ਗੁੰਡਾ ਘੁੰਮ ਰਿਹਾ ਸ਼ਰੇਆਮ,
ਅੱਛਾ
ਕੋਈ ਨਹੀਂ ਕਾਰਵਾਈ ਕਰ ਰਹੀ।
ਬਾਪ
ਉਲਟਾ ਡੀ ਸੀ ਸਾਹਿਬ ਆ ਤੇ ਧਮਕੀਆਂ ਦਿੰਦੇ ਨੇ ਆ ਤੇ
ਉਹਦਾ ਭਰਾ ਫੌਜਾ ਸਰਾਰੀ ਦਾ ਗਨਮੈਨ ਹੈ।
ਜੀ।
ਇਹਨਾਂ ਨੇ ਸਿੰਘਾਂ ਨੂੰ ਰਾਤ ਨੂੰ ਕਿਹਾ ਵੀ ਤੁਸੀਂ ਆਓ, ਤੁਸੀਂ ਆਓ ਵੀ ਤੁਹਾਡਾ ਤੁਸੀਂ ਦਰਖਾਸਤ ਦਿਓ।
ਜੀ।
ਉਲਟਾ ਸਿੰਘ ਚੱਕ ਲੈਣੇ
ਉਲਟਾ ਸਿੰਘ ਉੱਥੇ ਬਿਠਾ ਲੈ
ਸਿੰਘ ਸਾਹਿਬ, ਬੇਅਦਬੀਆਂ ਰੁਕਣ ਦਾ ਨਾਮ ਕਿਉਂ ਨਹੀਂ ਲੈ ਰਹੀਆਂ?
ਜੀ। ਇਹ ਸਰਕਾਰਾਂ ਸਰਕਾਰਾਂ ਦੇ ਜ਼ਿੰਮੇਵਾਰ ਨੇ,
ਪ੍ਰਸ਼ਾਸਨ ਦੀ
ਜੀ।
ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ, ਇਹਨਾਂ ਦਾ ਕਾਨੂੰਨ ਵਿਵਸਥਾ ਜ਼ਿੰਮੇਵਾਰ ਹੈ।
ਜੀ।
ਤੇ ਕੁਛ ਕਾਰਵਾਈ ਨਹੀਂ ਕਰਦੇ। ਚਾਹਣ ਦਾ ਸਾਰਾ ਕੁਝ ਹੋ ਜਾਏ, ਇੱਕ ਦਿਨ ਚ ਚਿੱਟਾ ਬੰਦ ਹੋ ਜਾਏ, ਬੇਅਦਬੀਆਂ ਬੰਦ ਹੋ ਸਕਦੀਆਂ ਨੇ।
ਸਵੇਰੇ ਫੜਦੇ ਨੇ, ਸ਼ਾਮੀ ਛੱਡ ਦਿੰਦੇ ਨੇ।
ਸਿੰਘ ਸਾਹਿਬ, ਐਸ ਜਿਵੇਂ ਐਸਜੀਪੀਸੀ ਸਿੱਖਾਂ ਦੀ ਸਰਮੌਰ ਸੰਸਥਾ ਹੈ, ਉਹਦੇ ਬਾਰੇ ਕੀ ਕਹਿੰਦੇ ਹੋ?
ਉਹ ਕੋਈ ਨਹੀਂ, ਉਹ ਇਹ ਉਹ ਵੀ ਉਹ ਉੱਥੇ ਨਹੀਂ ਕਾਰਵਾਈ ਕਰਦੇ।
ਉਹ ਤਾਂ ਖੁਸਰੇ ਨੇ ਉੱਥੇ, ਐਸੀ ਤੇ ਖੁਸਰੇ ਬੈਠੇ ਨੇ
ਅਸੀਂ ਦੋ ਇੱਥੋਂ ਅੱਜ ਤੋਂ
ਹਾਂਜੀ
ਉੱਥੇ, ਇਨਸਾਨ ਨਹੀਂ ਖੁਸਰੇ ਬੈਠੇ ਨੇ। ਐਸੀ ਪੀ ਚ ਐਸੀ ਪੀ ਦੇ ਜਿਹੜੇ ਮੈਂਬਰ ਨੇ, ਕੋਈ ਮੁੱਦਾ ਹੀ ਨਹੀਂ
ਜੀ ਜੀ
ਉਹ ਕੋਈ ਕਾਰਵਾਈ ਨਹੀਂ ਕਰਦੇ।
ਠਾਂਦੇ।
ਅੱਜ ਤੋਂ ਪਿੱਛੇ ਅਸੀਂ ਜਿਹੜੇ
ਉਹ ਬੰਦੇ ਥੋੜਾ ਨੇ, ਡੰਗਰ ਬੈਠੇ ਨੇ।
ਜੀ।
ਇੱਥੇ ਇੱਕ ਗੁਰੂ ਮਹਾਰਾਜ ਉਹਨਾਂ ਦੇ ਘਰੇ ਪ੍ਰਕਾਸ਼ ਕਰ ਰੱਖਿਆ ਸੀ, ਪੂਰੀ ਬਿਰਧ ਸੀਗੇ, ਉਹਨਾਂ ਦੇ ਘਰੇ ਅਸੀਂ ਉੱਥੋਂ ਜਾਏ, ਉਹ ਮਹਾਰਾਜ ਅਸੀਂ ਉੱਥੇ ਜਮ੍ਹਾਂ ਕਰਾ ਕੇ ਸ੍ਰੀ ਮੁਕਤਸਰ ਸਾਹਿਬ।
ਸਿੰਘ ਸਾਹਿਬ, ਹੁਣ ਤਾਂ ਜਥੇਦਾਰ ਵੀ ਨਵੇਂ ਲੱਗ ਚੁੱਕੇ ਨੇ, ਕਹਿੰਦੇ ਵੀ ਕਾਰਵਾਈ ਹੋਵੇਗੀ।
ਬਾਬਾ ਜੀ ਕੋਈ ਨਹੀਂ, ਇਹਨਾਂ ਕੋਈ ਨਹੀਂ ਸੁਣਦੇ ਸਾਰੇ।
ਉਹ ਵੀ ਲਿਫਾਫੇ ਚ ਨਿਕਲੇ ਹੋਏ ਨੇ ਜੀ, ਲਿਫਾਫੇ ਚ ਨਿਕਲੇ ਹੋਏ ਨੇ ਜਥੇਦਾਰ, ਲਿਫਾਫੇ ਚ ਨਿਕਲਦੇ ਨੇ।
ਜੀ ਜੀ।
ਆ ਜਾਓ ਜੀ, ਮੇਰਾ ਫੋਨ ਡੀਐਸਪੀ ਕੋਲ
ਭਾਈ ਸਾਹਿਬ ਜੀ, ਹੁਣ ਜਿਹੜਾ ਧਰਨਾ ਤੁਹਾਡਾ ਇਹ ਲੱਗਿਆ ਗੋਲੂ ਕਿਆ, ਕਿੰਨਾ ਕੁ ਸਮਾਂ ਲੱਗ ਚੱਲੇਗਾ ਇਹ?
ਇਹ ਚੱਲੇਗਾ, ਇਨਸਾਫ ਨਹੀਂ ਮਿਲਦਾ ਤਾਂ ਜਿੰਨਾ ਚਿਰ ਸਿੰਘ ਅੰਦਰ ਨੇ, ਰਾਤ ਦੇ ਅੰਦਰ ਦਿੱਤੇ ਹੋਏ ਨੇ, ਅਜੇ ਵੀ ਅੰਦਰ ਨੇ।
ਸਿੰਘ ਕਿੰਨੇ ਫੜੇ ਹੋਏ ਨੇ?
ਚਾਰ ਪੰਜ ਸਿੰਘ, ਪੰਜ ਸਿੰਘ ਅੰਦਰ ਨੇ।
ਪੰਜ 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 ਨੂੰ ਜੀ, ਪੰਜ ਪੰਜ।
ਹਾਂਜੀ, ਪੰਜ ਸਿੰਘ ਅੰਦਰ ਕੀਤੇ ਹੈ।
ਹਾਂਜੀ
ਉਲਟਾ
ਸਿੰਘਾਂ ਨੂੰ ਅੰਦਰ ਕਰਨ ਦਾ ਕੀ ਕਾਰਨ ਹੈ?
ਬਈ, ਗੁਰੂ ਘਰ ਦੀ ਬੇਅਦਬੀ ਹੋਈ ਹੈ, ਗੁਰੂ ਘਰ ਦੇ ਚਾਰ ਮਹੀਨੇ ਉਹ ਪਰਚਾ ਕੱਟਿਆ ਗਿਆ,
ਬਸ ਆ ਕੇ ਤੁਸੀਂ ਰਾਜੀਨਾਮੇ ਦਾ ਦਬਾਅ ਪਾ ਰਹੇ ਨੇ।
ਜੀ ਜੀ।
ਦੋਸ਼ੀ ਬਾਹਰ ਘੁੰਮਦੇ ਪਏ ਨੂੰ ਤੇ ਸਰਕਾਰ ਸਾਰੇ ਉਹਨਾਂ ਸ਼ਹਿ ਦੇ ਰਹੀ ਹੈ।
ਬਾਬਾ ਜੀ, ਕਿੰਨੇ ਦੋਸ਼ੀ ਹੈ?
ਦੋਸ਼ੀ ਇਹ ਗੁਰੂ ਮਹਾਰਾਜ ਦੀ ਦੇ- ਦਾ- ਬੇਅਦਬੀ ਕਰਨ ਵਾਸਤੇ ਇੱਕ ਗੁਰੂ ਘਰ ਬੇਅਦਬੀ ਕਰਨ ਗਿਆ ਸ਼ਰਾਬ ਪੀ ਕੇ, ਚੱਪਲਾਂ ਪਾ ਕੇ, ਉਹ ਉੱਥੇ ਸਰਕਾਰ ਦੇ ਅੰਡਰ ਬੈਠਾ ਹੈ
ਜੀ ਜੀ।
ਉਹ ਇੱਕ ਸਜਗਿੰਦਰ
ਤੇ ਸਤਸਿੰਘਾਂ ਨੂੰ ਅੰਦਰ ਪਾਇਆ ਕਿਉਂ ਕਿਉਂ ਪਾਇਆ ਗਿਆ? ਉਦੋਂ ਤੱਕ ਅਸੀਂ ਇਹ ਧਰਨਾ ਨਹੀਂ ਚੱਕਾਂਗੇ ਜਦੋਂ ਤੱਕ ਉਹ ਮੁਜਰਮ ਇੱਥੇ ਥਾਣੇ 'ਚ ਨਹੀਂ ਪੇਸ਼ ਕੀਤਾ ਜਾਂਦਾ।
ਜੀ।
ਤੇ ਸਿੰਘਾਂ ਨੂੰ ਛੱਡਿਆ ਜਾਵੇ।
ਤੇ ਸਿੰਘਾਂ ਸਾਡੇ ਰਿਹਾਅ ਕੀਤਾ ਜਾਵੇ ਤੇ ਮੁਜਰਮ ਇੱਥੇ ਚੱਕ ਕੇ ਲਿਆਂਦਾ ਜਾਵੇ। ਅਸੀਂ ਧਰਨਾ ਨਹੀਂ ਚੱਕਾਂਦੇ, ਇੱਥੇ ਹੀ ਪਏ ਆ, ਬਸ ਸਾਨੂੰ ਮਹੀਨਾ ਪਿਆ ਬੈਠਾ ਰਹਿਣਾ ਪਿਆ।
ਜੀ।
ਹੁਣ ਜਿਹੜੇ ਇਹਨਾਂ ਨਜਾਇਜ਼ ਲਿਖਾਏ ਨੇ, ਪਰਚੇ ਕਰਾਤੇ ਨੇ, ਉਹਨਾਂ ਨੂੰ ਪੁਲਿਸ
ਆ ਫੌਜਾਂ ਬਹੁਤ ਆ ਰਹੀਆਂ ਫੌਜਾਂ।
ਬਾਬਾ ਜੀ ਛੱਡ ਕੇ ਜਾਣੇ ਪੈਣੇ ਸਿੰਘ।
ਜੀ।
ਇਹਨਾਂ ਨੇ ਪੰਜ ਚਾਰ ਸਿੰਘ ਰੱਖੇ ਆ, ਪੰਜਵਾਂ ਸਵੇਰੇ ਫਿਰ ਬਿਠਾ ਲਿਆ ਤੜਕੇ ਛੱਡਣ ਦੀ ਬਜਾਏ।
ਜੀ
ਤੇ ਉੱਪਰੋਂ ਕਹਿੰਦੇ ਸੀ ਡਿਪਟੀ ਸਾਹਿਬ ਨਾਲ ਬਚਨ ਕਰ ਰਹੇ ਆ, ਡਿਪਟੀ ਸਾਹਿਬ ਇੱਥੇ ਨੇ, ਉਹ ਉੱਥੇ ਨੇ, ਅੱਜ ਹੁਣੇ ਆ ਗਏ। ਦੇਖੋ ਜੀ, ਦਸ ਮਿੰਟ 'ਚ ਪਹੁੰਚ ਗਏ।
ਜੀ।
ਇਹ ਇਹਨਾਂ ਦੀ ਚਾਲਾਂ ਨੇ, ਪ੍ਰਸ਼ਾਸਨ ਦੀ ਚਾਲਾਂ ਨੇ।
ਬਾਬਾ ਜੀ, ਜਿਹੜੇ
ਵੀ ਇਹਨਾਂ ਨੂੰ ਸ਼ਾਮ ਤੱਕ ਫਿਰ ਇਹ, ਲਾਰੇ ਲੱਪੇ ਲਾ ਕੇ ਟਾਲ ਦਾਂਗੇ, ਸ਼ਾਮ ਨੂੰ ਫਿਰ ਹਨੇਰਾ ਹੋ ਜਾਣਾ ਹੈ, ਫਿਰ ਦੋ ਚਾਰ ਸਿੰਘ ਅੰਦਰ ਹੋਰ ਟੱਕ ਦਾਂਗੇ।
ਬਾਬਾ ਜੀ, ਪ੍ਰਸ਼ਾਸਨ ਇਹ ਗੱਲ ਕਹਿੰਦਾ ਵੀ ਇੱਕ ਬੰਦਾ ਇਹਨਾਂ ਨੇ ਕੁੱਟਿਆ ਨਿਹੰਗ ਸਿੰਘਾਂ ਨੇ, ਉਹ ਕੀ ਮਾਮਲਾ ਹੈ?
ਉਹ ਸ਼ਰਾਬੀ ਬੰਦਾ ਜੀ, ਪੀ ਤੇ ਆਪੇ ਡਿੱਗਿਆ।
ਉਹ ਸ਼ਰਾਬੀ ਬੰਦਾ ਉਹ ਡਿੱਗਿਆ ਹੈ, ਸ- ਪਿੰਡ ਵਾਲਾ ਪਿੰਡ ਵਾਲੇ ਤੋਂ ਪੁੱਛੋ, ਸਾਰੀ ਸੰਗਤ ਬੈਠੀ ਹੈ।
ਪਿੰਡ ਦੀ ਗਵਾਹੀ ਹੈ।
ਉਸੇ ਨੇ ਬੇਅਦਬੀ ਕੀਤੀ ਹੈ?
ਹਾਂਜੀ ਹਾਂਜੀ, ਉਸੇ ਨੇ ਬੇਅਦਬੀ ਕੀਤੀ। ਇਹ ਚਾਹੁੰਦੇ ਨੇ ਇਹ ਚਾਹੁੰਦੇ ਨੇ ਕਿ ਉਲਟਾ ਸਿੰਘਾਂ ਤੇ ਕਾਰਵਾਈ ਕਰਵਾਈਏ, ਉਹਨੂੰ ਛਡਾ ਦਈਏ।
ਜੀ।
ਤੇ ਉਹਦਾ ਭਰਾ ਫੌਜਾ ਸਿੰਘ ਸਰਾਰੀ ਦਾ ਗਨਮੈਨ ਹੈ, ਜਿਹੜਾ
ਹਾਂਜੀ,
ਜੀ।
ਬੰਦਾ ਬੇਅਦਬੀ ਵਾਲਾ, ਤਾਂ ਕਰਕੇ ਨਹੀਂ ਅੱਜ ਚੌਰਿਆ।
ਹੂੰ
ਚਾਰ ਮਹੀਨੇ ਹੋ ਗਏ ਪਰਚਾ ਕੱਟੇ ਨੂੰ, ਉਹਦਾ ਭਰਾ ਫੌਜਾ ਫਰਾਰੀ ਦਾ ਗਨਮੈਨ ਹੈ।
ਜੀ।
ਇਸ ਕਰਕੇ ਵਿੱਚ ਸਰਕਾਰਾਂ ਦੀ ਸ਼ੈ ਹੈ, ਤਾਂ ਕਰਕੇ, ਨਹੀਂ ਤਾਂ ਚਾਰ ਮਹੀਨੇ ਐਫ ਆਰ I ਹੋ ਜਾਵੇ, ਪੁਲਿਸ ਪ੍ਰਸ਼ਾਸਨ ਪੰਜ ਮਿੰਟ ਨਹੀਂ ਮੰਨ ਲਓ ਵੀ ਰਹਿਣ ਦਿੰਦੀ ਮੁਜਰਮ ਨੂੰ।
ਜੀ।
ਚਾਰ ਮਹੀਨੇ ਹੋ ਗਏ।
ਵੀਰ ਜੀ, ਬਾਬਾ ਜੀ, ਇੱਕ ਸਵਾਲ ਹੈ ਵੀ ਆਮ ਲੋਕ ਜਿਸ ਤਰ੍ਹਾਂ ਖਰਾਬ ਹੁੰਦੇ ਨੇ, ਰੋਡ ਤੇ ਖੜੇ ਨੇ ਦੋਨੋਂ ਪਾਸੇ, ਉਹਨਾਂ ਦਾ ਕੀ ਗੁਨਾਹ ਹੈ?
ਗੁਨਾਹ ਤਾਂ ਉਹਨਾਂ ਦਾ ਕੋਈ ਨਹੀਂ ਜੀ, ਉਹਨਾਂ ਦਾ ਵੀ ਗੁਰੂ ਗ੍ਰੰਥ ਸਾਹਿਬ ਉਨਾ ਹੀ ਹੈ ਜਿੰਨਾ ਸਾਡਾ ਨਿਹੰਗਾਂ ਸਿੰਘਾਂ ਦਾ।
ਜੀ।
ਜਿਹੜੀ ਸੰਗਤ ਖੜੀ ਏ, ਉਹਨਾਂ ਦੇ ਬੇਦੀਆਂ ਰੁਕਣਗੀਆਂ ਤਾਂ ਜੇ ਸਾਰੇ ਸਾਥ ਦੇਵਾਂਗੇ ਤਾਂ, ਇਕੱਲੇ ਬੰਦੇ ਦਾ ਕੋਈ ਨਹੀਂ ਹੋ ਸਕਦਾ, ਸਾਰੇ ਸਾਥ ਦੇਣ।
ਜੀ। ਜੀ।
ਇਹਨਾਂ ਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਸਤਿਕਾਰ।
ਇਹ ਸਤਨਾਮ ਦਾ ਜਾਪ ਹੋ ਰਿਹਾ ਵਾਹਿਗੁਰੂ ਜੀ, ਸਤ ਕੋਈ ਸ਼ਾਂਤਮਈ ਨਾਲ ਧਰਨਾ ਸੀ ਲਾ ਰਹੇ ਹਾਂ, ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ।
ਸਤਿਨਾਮ ਵਾਹਿਗੁਰੂ ਦਾ ਜਾਪ, ਕੋਈ ਹੁੱਲੜਬਾਜ਼ੀ ਨਹੀਂ ਹੋ ਰਹੀ।
ਆਹ ਦੇਖੋ ਜੀ ਬਾਬਾ ਜੀ
ਜੀ।
ਵੇਖੋ ਜੀ, ਸ਼ਾਂਤਮਈ ਬੈਠੇ ਆ।
ਸਾ- ਸ਼ਾਂਤਮਈ ਨਾਲ ਜਾਪ ਕਰ ਰਹੇ ਨੇ ਵਾਹਿਗੁਰੂ।
ਸਾਨੂੰ ਪ੍ਰਸ਼ਾਸਨ ਗਲ ਵੀ ਪਾਵੇ ਤਾਂ ਪੈਂਦਾ ਪੈ ਜਾਣਾ, ਅਸੀਂ ਨਹੀਂ।
ਬਾਬਾ ਜੀ, ਜਿੱਥੇ ਕਾਂਡ ਵਰਤਿਆ ਅ, ਗੁਰਦੁਆਰਾ ਸਾਹਿਬ 'ਚ ਕਮੇਟੀ ਨਹੀਂ ਬਣੀ ਸੀ, ਰਖਵਾਲੀ ਨਹੀਂ ਕੀਤੀ ਗਈ?
ਇਹ ਨਹੀਂ ਪਤਾ ਜੀ ਸਾਨੂੰ ਸਾਨੂੰ ਇਹ ਨਹੀਂ ਪਤਾ।
ਇਹ ਪਤਾ ਨਹੀਂ ਜੀ, ਉਹ ਪਿੰਡ ਦੀ ਪਿੰਡ ਚੋਰ ਬਣੀ ਹੋਈ ਹੈ।
ਇਹਦਾ ਪਿੰਡ ਪਿੰਡ ਦੀ ਤੌਰ ਤੇ ਉਹ ਜਾਣਨ ਭਾਈ।
ਸਿੰਘਾਂ ਨੂੰ ਬੁਲਾਇਆ ਸੀ ਨਾ,
ਨਹੀਂ, ਫਿਰ ਜ਼ਿੰਮੇਵਾਰੀ ਨਹੀਂ ਹੁੰਦੀ ਕਮੇਟੀ ਦੀ?
ਕਮੇਟੀ ਤੇ ਜ਼ਿੰਮੇਵਾਰੀ ਹੁੰਦੀ।
ਕਮੇਟੀ ਨਹੀਂ ਬਣੀ। ਇੱਕ ਨਾਲੇ ਹੋਰ ਗ੍ਰੰਥੀ ਸਿੰਘ ਮੇਰੇ ਰਾਤ, ਦੇਖੋ ਜੀ ਤੁਸੀਂ ਭਜਨ ਕਰ ਰਹੇ ਹੋ, ਰਾਤ ਗ੍ਰੰਥੀ ਸਿੰਘ ਮੇਰੇ ਗਲ ਪੈ ਗਿਆ, ਐ ਕਰਕੇ ਕਹਿੰਦਾ ਕ- ਕਹਿੰਦਾ ਅਸੀਂ ਬਾ- ਗੱਲਬਾਤ ਸੁਣਨੀ ਹੁੰਦੀ ਹੈ, ਪਿਆਰ ਨਾਲ ਸੁਣਨੀ ਹੁੰਦੀ ਹੈ।
ਹਾਂਜੀ। ਜੀ। ਜੀ।
ਉਹ ਉੱਥੋਂ ਗਲ ਪੈ ਗਿਆ ਸਾਡੇ। ਇੱਕ ਨਿਹੰਗ ਸਿੰਘ ਦੀ ਸਾਡੇ ਦਸਤਾਰ ਤਾਰਤੀ। ਇਹ ਤਾਂ ਨਿਆਂ- ਦੇਖੋ ਜੀ, ਅਸੀਂ ਪਿੰਡ ਦਾ ਸਰਬਸੰਮਤੀ ਨਾਲ ਚਾਹੁੰਦੇ ਸੀ ਕਿ ਵੀ ਚਲੋ ਬੰਦਾ ਜਿਹੜਾ ਜਿਹਨੇ ਬੇਅਦਬੀ ਕੀਤੀ ਉਹ ਅਰੈਸਟ ਹੋ ਜਾਏ।
ਹੂੰ ਜੀ।
ਨਾਲ ਹੋਰ ਬੰਦੇ ਸਹਿਯੋਗ ਕਰ ਰਹੇ ਸੀਗੇ ਉੱਥੋਂ ਦੇ।
ਤੁਹਾਡੇ ਪੁਲਿਸ ਵਾਲੇ ਇਸ ਗੱਲ ਤੇ ਕੋਈ ਨਹੀਂ ਕਾਰਵਾਈ ਕੀਤੀ?
ਪੁਲਿਸ ਵਾਲੇ ਕੋਈ ਕਾਰਵਾਈ, ਸਾਡੇ ਤੇ ਉਲਟਾ ਕੀਤੀ ਕਾਰਵਾਈ।
ਉਲਟੇ ਪੰਜ ਨਿਹੰਗ ਸਿੰਘ ਚੁੱਕ ਲੈਣੇ।
ਸਿੰਘ ਸਾਹਿਬ ਜੀ, ਤੁਹਾਡਾ ਨਾਮ ਕੀ ਹੈ?
ਹਾਂ, ਜਥੇਦਾਰ ਸ਼ਿੰਦਰ ਸਿੰਘ, ਮਾਲਵਾ ਬੈਲਟ ਜ਼ੋਨ ਜੀ।
ਧੰਨਵਾਦ।
ਤੇ ਰਾਤ
ਹਾਂ ਭੈਣ, ਅਹ, ਕੀ ਗੱਲ ਹੈ, ਤੁਸੀਂ ਧਰਨਾ ਲਾ ਕੇ ਬੈਠੇ ਹੋ ਗੋਲੂ ਕਾ ਮੋੜ ਤੇ?
ਅਸੀਂ ਬੈਠੇ, ਸਾਡੇ ਪੰਜ ਨਿਹੰਗ ਗ੍ਰਿਫਤਾਰ ਕੀਤੀ ਬੈਠੇ ਨੇ, ਝੂਠਾ ਪਰਚਾ ਕੀਤੀ ਬੈਠੇ ਨੇ ਸਾਡੇ ਨੂੰ, ਸਾਡੇ ਤੇ ਬੰਦਿਆਂ ਤੇ, ਗਰੀਬਾਂ ਤੇ।
ਜੀ। ਜੀ। ਅੱਛਾ।
ਤੇ ਜਿਹੜਾ ਫੌਜਾ ਸਿੰਘ ਸਰਾਰੀ ਏ, ਉਹ ਉਹਨਾਂ ਦੀ ਉਹ ਧਮਕੀ ਉਹਨਾਂ ਨੂੰ ਦਿੰਦਾ ਏ, ਸਾਨੂੰ ਵੀ ਦਿੰਦਾ ਏ ਵੀ ਤੁਹਾਡੇ ਆਹ ਕਰਾ ਦਿਆਂ, ਆਹ ਕਰਾ ਦਿਆਂ।
ਭੈਣ ਜੀ, ਮਾਮਲਾ ਕੀ ਹੈ, ਘਟਨਾ ਕਦੋਂ ਹੋਈ ਹੈ?
ਇਹ ਘਟਨਾ ਚਾਰ ਮਹੀਨੇ ਹੋ ਗਏ ਨੇ। ਰਾਤ ਨੂੰ ਖਾਲਸੇ ਆਏ ਨੇ ਤੇ ਉਹਨਾਂ ਨੇ ਸੁਖਜਿੰਦਰ ਸਿੰਘ ਨੂੰ ਆਖਿਆ ਏ ਬਈ ਤੂੰ ਇਹ ਕੰਮ ਕਿਉਂ ਕੀਤਾ ਏ ਦਾਰੂ ਪੀ ਤੇ?
ਜੀ।
ਉਹਨਾਂ ਕੋਲ ਭੱਜ ਕੇ ਛਾਲ ਮਾਰ ਗਏ, ਡਿੱਗਣ ਵਿੱਚ ਉਹਦੇ ਦੰਦ ਟੁੱਟਿਆ ਏ ਤੇ ਝੂਠਾ ਇਲਜ਼ਾਮ ਲਾਇਆ ਗਿਆ ਸਾਡੇ ਬੰਦਿਆਂ ਉਤਬੜ ਪਾਟੇ ਦੇ।
ਜੀ। ਜੀ, ਇਹ ਭੈਣ ਜੀ ਕਿਹੜੇ ਪਿੰਡ ਦੀ ਘਟਨਾ ਹੈ? ਕਿੱਥੇ ਪੈਂਦਾ ਹੈ?
ਇੱਥੇ ਗੁਰੂ ਸਰ ਦੇ ਪੰਜ ਕਿਲੋਮੀਟਰ ਪਿੱਛੇ।
ਗੁਰੂ ਸਾਹਿਬ ਦੇ ਨੇੜੇ ਹੀ ਹੈ।
ਹਾਂਜੀ ਹਾਂਜੀ।
ਠੀਕ। ਸਰ, ਸਤਿ ਸ਼੍ਰੀ ਅਕਾਲ।
ਸਰ, ਇਹ ਜਿਹੜਾ ਧਰਨਾ ਨਿਹੰਗ ਸਿੰਘਾਂ ਨੇ ਜਥੇਬੰਦੀ ਨੇ ਲਗਾਇਆ ਹੈ, ਕੀ ਕਾਰਨ ਹੈ, ਮਾਮਲਾ ਕੀ ਹੈਗਾ ਸਰ?
ਇਹਨਾਂ ਨੇ ਬੰਦਾ ਕੁੱਟਿਆ ਜੀ ਰਾਤ, ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ, ਬੰਦਾ ਹਸਪਤਾਲ ਦਾਖਲ ਹੈ।
ਜੀ।
ਉਹਦੀ ਹੁਣ ਇਨਕੁਆਇਰੀ ਹੋ ਰਹੀ ਹੈ।
ਜੀ।
ਅਗਰ ਕੋਈ ਬੰਦਾ ਉਹਦੇ ਵਿੱਚ ਦੋਸ਼ੀ ਹੋਊਗਾ ਤਾਂ ਫਿਰ ਉਹਦੇ ਖਿਲਾਫ ਪਰਚਾ ਦਰਜ ਤਾਂ ਹੋਣਾ ਹੀ ਹੈ।
ਜੀ।
ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਆਪਾਂ ਧਰਨਾ ਲਾ ਕੇ ਬਹਿ ਜਾਈਏ।
ਜੀ।
ਅਗਰ ਕੋਈ ਬੇਕਸੂਰ ਹੈ ਤਾਂ ਬੇਕਸੂਰ ਹੈ।
ਸਰ, ਉਹਨਾਂ ਦਾ ਕਹਿਣਾ ਹੈ ਵੀ ਅੰਦਰ ਬੰਦੇ ਨੇ ਸ਼ਰਾਬ ਪੀਤੀ ਹੈ, ਬੇਅਦਬੀ ਕੀਤੀ ਹੈ ਗੁਰੂ ਸਾਹਿਬ ਦੀ।
ਉਹਦਾ ਉਹਦਾ ਹੋਰ ਮਸਲਾ, ਉਹਦਾ ਪਰਚਾ ਦਰਜ ਹੈ ਬੰਦੇ ਦੇ ਖਿਲਾਫ, ਉਹਦਾ ਚਲਾਨ ਤਿਆਰ ਹੋ ਰਿਹਾ।
ਜੀ। ਜੀ।
ਉਹਦਾ ਕਾਨੂੰਨ ਨਾਲ ਮੈਟਰ ਹੈ, ਕਾਨੂੰਨ ਨਾਲ ਚਲੋ। ਬੰਦੇ ਦੇ ਖਿਲਾਫ ਅਗਰ ਉਹਨੇ ਬੇਅਦਬੀ ਕੀਤੀ ਹੈ, ਬੰਦੇ ਖਿਲਾਫ ਪਰਚਾ ਦਰਜ ਹੈ, ਚਲਾਨ ਬਣ ਰਿਹਾ ਉਹਦਾ। ਹੁਣ ਇਹ ਤਾਂ ਨਹੀਂ ਹੈਗਾ ਆਪਾਂ ਰਾਤ ਨੂੰ ਬੰਦਾ ਵੱਢ ਦਈਏ ਆ ਕੇ ਪਿੰਡ 'ਚ।
ਜੀ, thank you. ਦੋਸਤੋ, ਤੁਸੀਂ ਜੁੜੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਪਿੰਡ ਗੋਲੂਕਾ ਮੋੜ ਫਾਜ਼ਿਲਕਾ ਹਾਈਵੇ ਤੇ ਧਰਨਾ ਪ੍ਰਦਰਸ਼ਨ ਨਿਹੰਗਾ ਸਿੰਘਾਂ ਦੇ ਵੱਲੋਂ ਲਗਾਇਆ ਗਿਆ। ਜਿਹੜੀਆਂ ਘਟਨਾਵਾਂ ਹੈਗੀਆਂ ਨੇ ਬੇਅਦਬੀ ਦੀਆਂ, ਪੰਜਾਬ ਦੇ ਵਿੱਚ ਆਮ ਲਗਾਤਾਰ ਹੁੰਦੀਆਂ ਰਹਿੰਦੀਆਂ ਹੈਗੀਆਂ ਨੇ, ਕਿਉਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ? ਨਿਹੰਗਾ ਸਿੰਘਾਂ ਨੇ ਤੁਹਾਨੂੰ ਗੱਲਬਾਤ ਦੱਸੀ ਹੈ ਵੀ ਸ਼ਰਾਬ ਪੀ ਕੇ ਬੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਵੜ ਗਿਆ। ਸੋ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਨਿਹੰਗਾ ਸਿੰਘਾਂ ਨੇ ਬੰਦੇ ਨੂੰ, ਦੋਸ਼ੀ ਨੂੰ ਕੁੱਟਿਆ ਮਾਰਿਆ ਹੈ। ਸੋ ਪੰਜ ਬੰਦੇ ਨਿਹੰਗ ਸਿੰਘਾਂ ਦੇ ਅੰਦਰ ਕੀਤੇ ਹੋਏ ਨੇ। ਸੋ ਨਿਹੰਗਾ ਸਿੰਘਾਂ ਨੇ ਧਰਨਾ ਪ੍ਰਦਰਸ਼ਨ ਗੋਲੂ ਕੋ ਮੋੜ ਤੇ ਲਗਾਇਆ ਸੀ। ਸੋ ਤੁਸੀਂ ਗੱਲਬਾਤ ਸੁਣੀ ਹੈ ਨਿਹੰਗਾ ਸਿੰਘਾਂ ਦੀ, ਤੁਹਾਨੂੰ ਕਿਵੇਂ ਲੱਗਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ, ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੈ? ਸੋ ਗੱਲਬਾਤ ਤੁਸੀਂ ਪੂਰੀ ਸੁਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਮੈਂ ਨਿਸ਼ਾਨ ਸਿੰਘ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।